ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁੱਧ ਨਸ਼ਾ ਵਿਰੋਧ ਮਹਿੰਮ ਨੂੰ ਚਲਾਇਆ ਗਿਆ ਜੋ ਮਾਨਯੋਗ ਡੀਜੀਪੀ ਸਾਹਿਬ ਡੀਜੀ ਬਾਰਡਰ ਇੰਜ ਅਤੇ ਸੀਨੀਅਰ ਪੁਲਿਸ ਕਪਤਾਨ 3ਐਮਜੀ ਜੀ ਜੀ ਹਾਜ਼ਰ ਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਕ੍ਰਿੰਡਾ ਨੂੰ ਸਫਲਤਾ ਮਿਲੀ ਐਸਐਚਓ ਕ੍ਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸੁਵਿੰਦਰ ਸਿੰਘ ਅਤੇ ਔੰਕਾਰ ਸਿੰਘ ਔਰ ਹੈਪੀ ਉਹ 2 ਕਿਲੋ ਤਰੀਫਹਿਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਰਿੰਕ ਨੇ ਉਹ ਖੰਘਾਲੇ ਜਾ ਰਹੇ ਨੇ ਕਿ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦਿਆਂ ਜਾਣਾ ਸੀਗਾ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮਿਹਮ ਜਿਹੜੀ ਵਧੀ ਹੋਈ ਹੈ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜਾ ਹੈ ਆ ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰੇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਦੱਸ ਫਿਰ ਹੈਰੋਇਨ ਕਿੱਥੋਂ ਲੈ ਕੇ ਆਏ ਕਿ ਜਿਹੜੀ ਖੇਪ ਬੜੀ ਐ 20 ਕਿਲੋ ਦੇਖੋ ਮੈਂ ਆਪ ਜੀ ਨੂੰ ਦੱਸਿਆ ਅਸੀਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾਰ ਰਹੇ ਆ ਇਹ ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂੰ ਇਹਨੇ ਗਾਂ ਪਛਾਣੀ ਸੀ ਪਹਿਲਾਂ ਕਿੰਨੀਆਂ ਕਿਹੜੀ ਡਿਲੀਵਰੀਆਂ ਕਨਸਾਈਨਮੈਂਟ ਸ਼ਹਿਰ-ਸ਼ਹਿਰ ਵੱਖ-ਵੱਖ ਜਿੱਦਿਆਂ ਪੰਜਾਬ ਦੇ ਸਲਾਈ ਕਰਦੇ ਫਿਲਹਾਲ ਤਾਂ ਅਜੇ ਇਹਦੇ ਮੁੱਢਲੀ ਪੁੱਛਗਿੱਛ ਤੋਂ ਕਿ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਫ਼ਤੀਸ਼ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਜਾਵਾਂਗੇ ਕਾਉਂਟੀ ਕਰਦੇ ਆ। ਧਿਆੜੀ ਧੱਪਾ ਹੀ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ। ਕੋਈ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਚੋਂ ਦੀ ਕੀ ਪਤਾ ਲੱਗਾ ਕਿੱਥੋਂ ਹੈ ਕਿਸੇ ਇਸ਼ਾਰੇ ਦੇ ਸਾਰਾ ਨੈਟਵਰਕ ਕਰੀਤਾ ਚਲਾ ਰਹੇ ਸੀ। ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ। ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪਾਉਂਦੇ ਆ ਕੀ ਕਰਦੇ ਸੀਗੇ ਉਸ ਦੇ ਬਾਰੇ। ਇਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਪਾਕਿਸਤਾਨ ਤੋਂ ਹੈਵਨਲੀ ਅੰਗਰੇਜ਼ ਦੇ ਕਿ ਉਹਨਾਂ ਨੇ ਦੇਖਿਆ ਤਾਂ ਕੋਈ ਵਾਪਸੀ ਦਾ ਉਥੋਂ ਲੈ ਕੇ ਆਉਂਦੇ ਨਹੀਂ ਹੈ ਅੱਗੇ ਫਾਇਦ ਦੇਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦਰਾਨੇ ਤਰਤੀਸ਼ ਪਤਾ ਕਰਾਂਗੇ ਕਿ ਇਹ ਇਹ ਡਰੋਨਾਂ ਹੀ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਧਰਾਂ ਦੇ ਜੋ ਵੀ ਸਾਹਮਣੇ ਆਏਗਾ ਆਪ ਜੀ ਦਾ ਮੇਰੇ ਮਨ ਆ ਗਿਆ ਤੂੰ ਇਹ ਐਕਟੀਵਿਟੀ ਇਸ ਤਰ੍ਹਾਂ ਦੇ ਇੰਨੀਆਂ ਤੇ ਪਲੇ ਆ ਫਿਰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛ ਗਏ ਤੋਂ ਫਾਇਪ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਆ ਪਰ ਤਫ਼ਤੀਸ਼ ਚੱਲ ਰਹੀ ਹੈ ਜੋ ਵੀ ਸਾਹਮਣੇ ਆਏਗਾ ਕੋਈ ਰਿਮਾਂਡ ਵਗੈਰਾ ਆਏ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਜੀ ਅਕਸਰ ਗੱਲ ਸਾਹਮਣੇ ਆਉਂਦੀ ਕਿ ਲਾਲਚ ਇਹਨਾਂ ਨੂੰ ਦਿੱਤਾ ਜਾਂਦਾ ਜੋ ਨਵੇਂ-ਨਵੇਂ ਹੁੰਦੇ ਆਏ ਕਿ ਗ੍ਰੇਸ ਦੇ ਦਾਂਗੇ ਦਾਂਗੇ ਹੋਰ ਕਿਹੜੇ ਤਰੀਕੇ ਦੇ ਲਾਲਚ ਹੋਏ ਕੇ ਕੰਮ ਕਰਵਾਉਂਦੇ ਕੋਈ ਨਾ ਨਸਰਫ ਨੂੰ ਲਾਲਚ ਹੋਵੇ ਨਾ ਪੁੱਛਾਵੇ ਦਾ ਪੈਸੇ ਕਰਦੇ ਨਹੀਂ ਚੱਕੋ ਨੰਨੂ ਕੋਈ ਵੀ ਕੰਮ ਕਰਦਾ ਬੰਦਾ ਲਾਲਚ ਨੂੰ ਕਰਦਾ बारे भी तब्तीश करेंगे जो आएगा वो दर्शांगे देश दुनिया की हर खबर सबसे पहले देखने के लिए फॉलो करें सर्वजन न्यूज यूट्यूब फेसबुक इंस्टाग्राम और व्हाट्सएप चैनल पर